ਜਾਣਾ ਸੀ। ਤੇ ਅਜੇ ਅੱਜ ਮੈਂ ਟਿਕਟਾਂ ਕਰਾਈਆਂ 23 ਤਰੀਕ ਦੀਆਂ ਵੀ ਉੱਥੋਂ 24 ਨੂੰ ਡਿਲੀਵਰੀ ਦੇਣੀ ਸੀ ਫੈਕਟਰੀ 'ਚ ਉਹਨਾਂ ਨੇ। ਬਟ ਪਰ ਮੁੰਡੇ ਇੱਥੇ ਹੁੰਦੇ ਆ ਵੈਪਨ ਵਾਲੇ ਸਾਰੇ ਲਾਇਸੈਂਸੀ।
ਸਾਰਿਆਂ ਕੋਲ ਲਾਇਸੈਂਸ।
ਤੇ ਮੈਨੂੰ ਉਹ ਇੱਕ ਦੋ ਦਿਨਾਂ ਤੋਂ ਕਾਲ ਕਰਦਾ ਸੀ ਵੀ ਭਾਜੀ ਮੈਨੂੰ ਕੋਠੀ ਚਾਹੀਦੀ ਆ।
ਜੀ।
ਇਹ ਮੁੰਡਾ ਪਹਿਲਾਂ ਵੀ ਆਇਆ, ਕੱਲ ਵੀ ਆਇਆ, ਖਨੀ ਪਰਸੋਂ ਆਇਆ, ਮੈਨੂੰ ਕਹਿੰਦਾ ਕੋਠੀ ਚਾਹੀਦੀ ਆ ਵੀ ਰਾਜਵੀਰ ਵਾਲੀ ਦੇਖ ਕੇ ਗਏ ਸੀ।
Okay okay.
ਤੇ ਮੈਂ ਕਿਹਾ ਚਲੋ ਠੀਕ ਹੈ। ਮੈਂ ਪੰਡਤ ਨੂੰ ਭੇਜਿਆ ਰਾਜਵੀਰ ਦੇ, ਮੈਂ ਕਿਹਾ ਵੇਚਣੀ ਕੋਠੀ ਤੇ ਬੰਦੇ ਪੈਸੇ ਦਿੰਦੇ ਆ, ਵੀ ਦੇ ਦਿਓ ਕੋਠੀ। ਉਹ ਕਹਿੰਦੇ ਵੀ ਆਪਾਂ ਦੇ ਦੇਣੀ ਆ, ਹਨਾ, ਮੈਂ ਬਾਹਰ ਸਲਾਹ ਕਰ ਲਾਂ। ਉਹਨੇ ਸਲਾਹ ਕੀਤੀ ਤੇ ਅੱਜ ਇਹ ਮੈਨੂੰ ਫੇਰ ਕਾਲ ਕਰਦਾ ਸੀ, ਭਾਜੀ ਵੀ ਮੈਂ ਇੱਦਾਂ ਇੱਦਾਂ।
ਨਾਮ ਦੱਸਿਆ ਕੌਣ ਸੀ?
ਰਾਹੁਲ।
ਰਾਹੁਲ।
ਹਾਂ। ਫੇਰ ਮੈਨੂੰ ਕਹਿੰਦਾ ਵੀ ਇੱਦਾਂ ਇੱਦਾਂ ਕੋਠੀ, ਮੈਂ ਕਿਹਾ ਵੀ ਕਰ ਲੈਂਦੇ, ਮੈਂ ਉਹ ਮੰਨ ਗਿਆ ਬੰਦਾ ਵੇਚਣ ਲਈ ਵੀ ਤੁਸੀਂ ਆ ਜਾਓ, ਤੁਹਾਡੀ ਗੱਲ ਕਰਾ ਦਊਗਾ। ਤੇ ਚਲੋ ਉਹ ਹੁਣ ਮੈਂ ਉਹਨੂੰ ਰਾਜਵੀਰ ਨੂੰ ਮੈਂ ਆ ਭਾਜੀ ਆਏ ਆ, ਇਹ ਬੈਠੇ ਇੱਥੇ, ਬੁਲਾ ਲਿਆ।
ਅੱਛਾ।
ਫੇਰ ਮੈਂ ਇਹਨੂੰ ਕਾਲ ਕੀਤੀ, ਮੈਂ ਕਿਹਾ ਕਾਕਾ ਆ ਜਾ ਵੀ ਉਹ ਆ ਗਿਆ ਭਾਜੀ, ਵੀ ਤੁਸੀਂ ਬਹਿ ਕੇ ਗੱਲ ਕਰ ਲਓ ਆਪਣੀ ਜਿੱਦਾਂ ਹੁੰਦੀ ਤੁਹਾਡੀ, ਵੀ ਅਸੀਂ ਕਿਹੜਾ ਕੋਈ ਕਮਿਸ਼ਨ ਲੈਣਾ, ਸਾਨੂੰ ਕੋਈ ਮਤਲਬ ਹੀ ਨਹੀਂ ਇਹਨਾਂ।
ਯੈਸ।
ਤੇ ਕਹਿੰਦਾ ਵੀ ਇਦਾਂ ਕਰੋ, ਮੈਂ 5 ਮਿੰਟ ਚ ਆ ਗਿਆ, ਤੁਸੀਂ ਜਰਾ ਬਾਹਰ ਆਇਓ ਗੱਲ ਕਰਨੀ।
ਅੱਛਾ।
ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਜਾਂ ਉਦਾਂ ਗੱਲ ਕਰਨੀ ਹੋਊਗੀ, ਕੋਈ ਸਿੱਧੀ ਨਹੀਂ ਅਗਲਾ ਕਰਦਾ। ਤੇ ਜਾਂ ਮੈਂ ਇੱਥੇ ਬਾਹਰ ਚੱਲ ਗਿਆ, ਇਹ ਥਾਰ ਗੱਡੀ 'ਚ ਆਏ ਆ ਤੇ ਦੋ ਜਣੇ ਉਤਰੇ ਇਹ।
ਕਿੰਨੇ ਜਣੇ ਸੀਗੇ? ਦੋ ਜਣੇ ਸੀ।
ਮੈਨੂੰ ਲੱਗਦਾ ਇੱਕ ਬੰਦਾ ਵਿੱਚ ਬੈਠਾ ਸੀ ਪਿੱਛੇ।
ਵਿੱਚ ਬੈਠਾ ਸੀ।
ਤਿੰਨ ਜਣੇ ਹੋ ਗਏ ਨਾ।
ਹਾਂ, ਤੇ ਇਹ ਮੈਨੂੰ ਕਹਿੰਦਾ ਭਾਜੀ ਗਾਂਹ ਆ ਜਾਓ। ਮੈਂ ਕਿਹਾ ਗਾਂਹ ਨਹੀਂ, ਤੂੰ ਇੱਥੇ ਹੀ ਆ ਜਾ, ਇੱਥੇ ਗੱਲ ਕਰ ਲਓ।
ਹੂੰ।
ਕਹਿੰਦਾ ਗਾਂਹ ਆ ਜਾਓ। ਮੈਂ ਕਿਹਾ ਆ ਜਾ ਪੁੱਤ, ਇੱਥੇ ਉਰੇ ਆ ਜਾ। ਤੇ ਚਲੋ ਕਰਦਿਆਂ ਕਰਦਿਆਂ ਮੈਂ ਗਾਂਹ ਉਹਦੇ ਵੱਲ ਨੂੰ ਤੁਰ ਪਿਆ, ਪਿੱਛੇ ਨੂੰ ਤੁਰੀ ਜਾਵੇ, ਮੈਨੂੰ ਜਾਣੀ ਕਿ ਹੋਰ ਬਾਹਰ ਲੈ ਗਿਆ।
ਬਾਹਰ ਰਹਿ ਗਿਆ
ਓਕੇ
ਹਾਂ, ਤੇ ਜਦੋਂ ਬਾਹਰ ਗਿਆ ਤਾਂ ਮੈਨੂੰ ਇਹਨੇ ਇਦਾਂ ਜਦ ਚੱਕਿਆ ਤੇ ਮੈਂ ਦੇਖਿਆ ਤੇ ਗਲੌਕ, ਮੈਂ ਨਾਲ ਹੀ ਇਹਦਾ ਹੱਥ ਦੱਬਣ ਲੱਗ ਪਿਆ ਵੀ ਮੈਂ ਨਾਲ ਆਵਾਜ਼ ਮਾਰਤੀ ਪਿੱਛੇ, ਮੈਂ ਕਿਹਾ ਪੰਡਤਾ ਇਹ ਗੋਲੀ ਮਾਰਨ ਲੱਗਾ।
ਗੱਲਾਂ ਤੇ ਗੱਲਾਂ ਸੀ।
ਓਕੇ
ਅੱਛਾ।
ਤੇ ਮੈਨੂੰ ਕਹਿੰਦਾ ਤੂੰ ਮੈਨੂੰ, ਇਹਨੇ ਲਫ਼ਜ਼ ਨਾਲ ਹੀ ਕਿਹਾ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਹਨਾ। ਮੈਂ ਜਾਨੂ ਪੰਡਤ ਵੀ ਪਿੱਛੇ ਮੇਰੇ ਸੀਗਾ, ਇਹਨੇ ਉਹਨੂੰ ਭੱਜ ਕੇ ਜਦ ਜੱਫਾ ਪਾਇਆ, ਇਹਨੇ ਕੱਢਦੇ ਸਾਰ ਕੋਕ ਕਰਦੇ ਇੱਕ ਫਾਇਰ ਜਿਹੜਾ ਹੋ ਗਿਆ ਹੋ ਗਿਆ ਹੱਥੋਂ ਪਾਈ 'ਚ।
ਅੱਛਾ।
ਓਕੇ।
ਫੇਰ ਇੱਕ ਫਾਇਰ ਨਹੀਂ ਹੋਇਆ ਮੇਰੇ ਖਿਆਲ। ਇਹ ਜਾਨੂ ਮੁੰਡਿਆਂ 'ਚ ਗੋਲੀ ਚੱਲੀ ਆ, ਮੈਂ ਪਿੱਛੇ ਭੱਜ ਕੇ ਆਇਆ ਤੇ ਮੇਰਾ ਜਿਹੜਾ ਮੁੰਡਾ ਗਨਮੈਨ ਆ, ਇਹਨੇ ਫੇਰ ਗੋਲੀ ਇੱਕ ਚਲਾਈ ਆ ਉਹਦਾ ਤੇ। ਤੇ ਜਾਂ ਜਿਹੜਾ ਮੁੰਡਾ ਇੱਥੇ ਹੋ ਰਿਹਾ ਬੱਗਾ, ਉਹਦੇ ਕੋਲ ਆਪਣਾ ਲਾਇਸੈਂਸੀ ਰਿਵਾਲਵਰ ਸੀ।
ਇਹ ਭਾਜੀ ਪਹਿਲਾਂ ਪਹਿਲਾਂ
ਇੱਕ ਅੱਧੀ ਵਾਰ ਆਇਆ।
ਕਿੰਨੇ
ਉਹ ਜਾਣਦਾ ਨਹੀਂ ਆਪਾਂ ਨੂੰ ਨਾ, ਅਨਨੋਨ ਹੀ ਸੀਗਾ ਇਹ।
ਇਹ ਬਾਹਰੋਂ ਆਇਆ ਜੀ, ਇਹਨੇ ਕੋਠੀ ਲੈਣੀ ਸੀ।
ਓਕੇ।
ਮੈਨੂੰ ਲੱਗਦਾ ਵੀ ਪੈਸੇ ਪੂਸੇ ਕੋ ਹੈਗੇ ਦੋ ਨੰਬਰ ਦੇ ਚੰਗੇ।
ਓਕੇ।
ਹਾਂਜੀ।
ਜਿਹੜਾ ਬੰਦਾ ਮੈਨੂੰ ਕਹਿੰਦਾ ਭਾਈ ਮੈਂ ਕਾਊਂਟਰ ਪੇਮੈਂਟ ਦੇ ਕਰੋੜ 1.5 ਕਰੋੜ ਦੀ ਕੋਠੀ ਆ, ਉਹ ਬੋਲਣ ਕਾਊਂਟਰ ਪੇਮੈਂਟ।
ਠੀਕ ਆ।
ਭਾਜੀ ਤੁਹਾਡੇ ਨਾਲ ਇਹੀ ਗੱਲ ਹੋਈ ਵੀ ਉਹ ਕਾਊਂਟਰ ਪੇਮੈਂਟ ਕੋਈ ਦਿੰਦਾ ਵੀ ਤੁਸੀਂ ਕਰ ਲਓ।
ਕਿੰਨੇ ਫਾਇਰ ਕਿੰਨੇ ਹੋਏ ਟੋਟਲ?
ਉਹਨੇ ਇੱਕ ਮਾਰਿਆ, ਮੈਂ ਦੋ ਬਚਾਅ ਪੱਕ।
ਉਹਦੇ ਵੱਲੋਂ ਇੱਕ ਜਾਂ ਦੋ ਹੋਏ ਆ,
ਹਾਂ,
ਹਾਂਜੀ।
ਕਿਉਂਕਿ ਮੈਂ ਅੰਦਰ ਆ ਗਿਆ ਫਿਰ ਵੈਪਨ ਆਪਣਾ ਚੱਕਣ ਤੇ ਜਾਨੂੰ ਇਹ ਬਾਹਰ ਫਿਰ ਗੋਲੀ ਚੱਲ ਪਈ ਸੀ ਆ।
ਹਾਂਜੀ। ਗੋਲੀ ਚੱਲ ਪਈ।
ਤੇ ਉਹਨਾਂ ਨੇ ਫਿਰ ਜਦੋਂ ਆਪਾਂ ਗੋਲੀ ਚਲਾਤੀ ਫਿਰ ਭੱਜ ਗਏ।
ਲੱਗੀ ਕਿਹਦੇ ਆ? ਗੋਲੀ? ਲੱਗੀ ਕਿਹਦੇ ਆ ਜੀ?
ਫੇਰ ਪਹਿਲਾਂ ਉਹ ਗੱਡੀ ਜਦ ਦੇਖਿਆ ਉਹਨਾਂ ਨੇ ਵੀ ਹੁਣ ਗੋਲੀ ਚੱਲਣ ਲੱਗ ਪਈ ਹੈ,
ਹਾਂ,
ਹੂੰ।
ਫੇਰ ਉਹਨਾਂ ਨੇ ਗੱਡੀ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਖਿਆਲ ਨਾਲ ਸਾਡੀ ਇੱਕ ਗੋਲੀ ਉਹਨਾਂ ਦੀ ਗੱਡੀ 'ਚ ਲੱਗੀ।
ਲੱਗੀ ਕਿਹਦੇ ਗੋਲੀ ਮੈਨੂੰ?
ਤੇ ਜਿਹੜਾ ਮੁੰਡਾ ਮੈਨੂੰ ਬਚਾਉਣ ਲਈ ਗਿਆ, ਉਹਦੇ ਲੱਗੀ ਹੈ ਗੋਲੀ, ਪੱਟ ਦੇ ਵਿੱਚ ਉਹਦੇ ਲੱਗੀ।
ਹੂੰ।
ਤੇ ਮੁੜ ਕੇ ਭਾਜੀ ਗਏ?
ਨਾ।
ਇਹ ਨਵਾਂ ਸ਼ਹਿਰ ਰੋਡ ਨੂੰ ਜੀ ਇੱਥੋਂ ਨਿਕਲ ਕੇ ਗਏ ਆ।
ਹੂੰ।
ਅੱਛਾ, ਵਾਪਸ ਉਧਰ ਨੂੰ ਚਲੇ ਗਏ, ਠੀਕ ਆ।
ਹਾਂਜੀ।